ਲੋਕ ਤਾਂ ਪਿੱਛੋਂ ਇੱਕ ਵੀਰ ਤੁਰਿਆ ਆਉਂਦੇ ਆ, ਡੇਢ ਵੱਜਣ ਦੇ ਆ ਤੇ ਲੱਗਦਾ ਵੀਰ ਨੂੰ ਦਿਹਾੜੀ ਨਹੀਂ ਮਿਲੀ। ਹੱਥ 'ਚ ਰੋਟੀ ਫੜੀ ਹੋਈ ਆ। ਹੈਲੋ ਬਾਈ, ਗੱਲ ਸੁਣੀ ਇੱਕ ਮਿੰਟ। ਆਹ ਦਿਹਾੜੀ ਕਰਕੇ ਆਂਦੇ ਹੋ ਦਿਹਾੜੀ?
ਹਾਂਜੀ ਬਾਬਾ ਜੀ।
ਕੀ ਗੱਲ, ਬ- ਦੋ ਵਜੇ ਵਾਪਸੀ?
ਦੋ ਤਿੰਨ ਦਿਨ ਹੋ ਗਏ ਬਾਬਾ ਜੀ, ਕੰਮ ਨਹੀਂ ਮਿਲਣ ਡਿਆ।
ਕੰਮ ਨਹੀਂ ਮਿਲਣ ਦਿਆ। ਹੁਣ ਕਿੱਥੋਂ ਆਉਂਦੇ ਆ?
ਹਾਂਜੀ ਹਾਂਜੀ। ਮੈਂ ਆਪਣਾ ਬਾਬਾ ਜੀ ਪਿੰਡ ਸੰਗਤਪੁਰਾ, ਫਤਿਹਗੜ੍ਹ ਚੂੜੀਆਂ ਲਾਗੇ। ਤੇ ਉਧਰੋਂ ਨੇ ਪਹਿਲਾਂ ਰਤਨ ਸਿੰਘ ਚੌਂਕ ਚਾਹੀਦਾ, ਉੱਥੇ ਵੀ ਮਿਲਦਾ ਨਹੀਂ ਕੰਮ ਕਿਸੇ ਵੇਲੇ।
ਤੇ ਅੱਜ ਦਿਹਾੜੀ ਮਿਲੀ? ਅੱਛਾ।
ਤੇ ਆਹ ਸੌ ਫੁੱਟੀ ਤੋਂ ਵੀ ਨਹੀਂ ਗੱਲ ਬਣੀ ਨਹੀਂ ਉੱਧਰ।
ਬਸ ਇਹੀ ਦਿਹਾੜੀ ਵੀ ਕਰਦਾ?
ਹਾਂਜੀ, ਦਿਹਾੜੀ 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 ਦਿਹੂੜੀ ਕਰੀਦੀ ਬਾਬਾ ਜੀ।
ਆ ਗਈ ਰੋਟੀ ਫੜੀ ਨਾਲ?
ਹਾਂਜੀ, ਇਹ ਰੋਟੀ ਜੀ।
ਹੁਣ ਘਰ ਜਾਣਾ ਸਿੱਧਾ ਹੀ?
ਜਾਣਾ ਹੀ ਪੈਣਾ ਬਾਬਾ ਜੀ, ਤੁਹਾਨੂੰ ਪਤਾ ਫਿਰ ਕੀ ਕਰਨਾ ਇਹ ਕੰਮ ਨੂੰ।
ਆ ਜਾ ਵਿੱਚ ਆਇਆ, ਤੇਰੇ ਨਾਲ ਗੱਲ ਕਰੀਏ। ਖੋਲ ਬਾਰੀ ਖੋਲ, ਆ ਜਾ, ਆ ਜਾ, ਬਹਿ ਜਾ। ਕਿੰਨੇ ਦਿਨ ਹੋ ਗਏ ਕੰਮ ਨਹੀਂ ਮਿਲਿਆ?
ਕੰਮ ਬਾਬਾ ਜੀ ਤਿੰਨ ਚਾਰ ਦਿਨ ਹੋ ਚੱਲੇ ਜੇ।
ਤਿੰਨ ਚਾਰ ਦਿਨ ਹੋ ਚਲੇ।
ਹਾਂਜੀ ਹਾਂਜੀ, ਇੱਕ ਸੌ ਤੀਹ ਰੁਪਏ ਜੀ।
ਬਸ ਇਹੀ ਹੈ ਪੈਸੇ?
ਹਾਂਜੀ ਹਾਂਜੀ, ਆ ਬਾਕੀ ਕਾਗਜ਼ ਪੱਤਰ ਜੇ ਬੱਚੇ ਦੋ ਬੇਟੇ ਜੇ।
ਬੱਚੇ ਕਿੰਨੇ ਤੇਰੇ? ਅੰਮ੍ਰਿਤ ਛ- ਛਕਿਆ ਹੋਇਆ, ਅੰਮ੍ਰਿਤਪਾਨ ਕੀਤਾ?
ਛਕਿਆ ਛਕਿਆ, ਹਾਂਜੀ, ਅਸਰ ਸਾਹਿਬ ਭਾਈ।
ਅੱਛਾ ਜੀ।
ਹਾਂਜੀ, ਤੇ ਫਿਰ ਬੱਸ ਵਿੱਚ ਤਾਂ ਕਰਨੀ ਪੈਂਦੀ ਹੈ ਨਾ, ਉਹਦਾ ਆਵਾਜ਼ ਜਾਂਦੀ ਫਿਰ ਮੁਸ਼ਕਲ ਹੁੰਦੀ ਤੁਹਾਨੂੰ ਪਤਾ।
ਤੇ ਦਿਹਾੜੀ ਕਰਦਾ ਵਾਂ? ਦਿਹਾੜੀ ਕਰਦਾ ਫਿਰ?
ਹਾਂਜੀ, ਦਿਹਾੜੀ।
ਅੱਛਾ, ਸ਼੍ਰੀ ਸਾਹਿਬ ਪਾਈ ਹੋਈ ਹੈ।
ਹਾਂਜੀ ਹਾਂਜੀ।
ਕਿੰਨੀ ਹੈ ਦਿਹਾੜੀ ਤੇਰੀ?
ਦਿਹਾੜੀ ਬਾਬਾ ਜੀ ਦਿੰਦੇ ਚਾਰ ਸੌ ਵੀ ਦੇ ਦਿੰਦਾ ਕੋਈ, ਸਾਢੇ ਚਾਰ ਸੌ ਵੀ ਦੇ ਦਿੰਦਾ, ਇੰਨੇ ਕੀ ਦਿੰਦੇ ਆ।
ਸਾਢੇ ਚਾਰ ਸੌ ਹੀ ਦੇ ਦਿੰਦੇ।
ਪੰਜ ਸੌ ਕੋਈ ਕੋਈ ਭਰਦਾ, ਬੜਾ ਜ਼ੋਰ ਦਾ ਕੰਮ ਹੋਵੇ ਤੇ ਫਿਰ।
ਸਾ- ਸਾਢੇ ਚਾਰ ਸੌ ਰੁਪਈਆ।
ਹਾਂਜੀ ਹਾਂਜੀ, ਪੰਜ ਸੌ ਬੜਾ ਜ਼ੋਰ ਦਾ ਕੰਮ।
ਵਾਹਿਗੁਰੂ। ਤੇ ਰੋਜ਼ ਮਿਲਦੀ ਹੈ ਕਿ ਨਹੀਂ ਮਿਲਦੀ?
ਨਹੀਂ ਬਾਬਾ ਜੀ, ਨਹੀਂ ਮਿਲਦਾ ਨਹੀਂ ਕੰਮ ਰੋਜ਼।
ਤੀਹ ਸਾਲ ਉਮਰ ਤੇਰੀ ਸਾਰੀ?
ਹਾਂਜੀ ਹਾਂਜੀ।
ਤੇ ਬੱਚੇ ਕਿੰਨੇ? ਦੋ?
ਬੱਚੇ ਦੋ ਬੱਚੇ ਬਾਬਾ ਜੀ, ਇੱਕ ਹੈਗਾ ਪੰਜਾਂ ਸਾਲਾਂ ਦਾ ਹੋਇਆ ਤੇ ਇੱਕ ਤਿੰਨਾਂ ਕੁ ਸਾਲਾਂ ਦਾ ਹੋਇਆ।
ਅੱਛਾ।
ਹਾਂਜੀ, ਪੰਦਰਾਂ ਤਰੀਕ ਦੇ ਨਾਲ ਦੀ ਪੂਰੀ ਹੋ ਗਈ ਹੈ, ਬੜੀ ਜ਼ਿਆਦਾ ਮੁਸ਼ਕਿਲ।
ਉਹਨੂੰ ਕੀ ਹੋਇਆ ਨਾਲ ਦੀ ਨੂੰ?
ਉਹਨੂੰ ਬਾਬਾ ਜੀ ਤਰ੍ਹਾਂ ਥੋੜ੍ਹੀ ਜਿਹੀ ਇਨਫੈਕਸ਼ਨ ਜਿਹੀ ਹੋਈ, ਬਾਕੀ ਬਹਾਨਾ ਜਿਹਾ ਬਣ ਗਿਆ ਹਾਂਜੀ, ਐਸੇ ਪੰਦਰਾਂ ਦੇ।
ਕਿਹੜੀ ਪੰਦਰਾਂ ਆੜੀ ਚ ਪੰਦਰਾਂ ਕਹਿ ਰਿਹਾ? ਅੱਛਾ।
ਹਾਂਜੀ ਹਾਂਜੀ, ਆ ਪੰਦਰਾਂ ਦੇ ਮਹੀਨਾ ਹੋਣਾ।
ਤੇ ਤੂੰ ਆਪਣਾ ਕੋਈ ਕੰਮ ਕਰ ਕਰ ਲਾ ਰਾਜੇ।
ਕੰਮ ਕਾਰ ਕਰ ਲਈ ਬਾਬਾ ਜੀ, ਗੁੰਜਾਇਸ਼ ਨਹੀਂ ਹੈਗੀ, ਪੈਸੇ ਨਹੀਂ ਹੈਗੇ ਬਾਬਾ ਜੀ।
ਪੈਸੇ ਨਹੀਂ ਹੈਗੇ।
ਹਾਂਜੀ ਹਾਂਜੀ।
ਤੇ ਕਿਹੜਾ ਕੰਮ ਕਰ ਸਕਦਾ ਰਾਜੇ? ਸਬਜ਼ੀ ਦਾ ਕਰ ਲੇਗਾ?
ਕੰਮ ਸਬਜ਼ੀ ਸਬਜ਼ੀ ਦਾ ਬਾਬਾ ਜੀ ਹੋ ਸਕਦਾ ਕੰਮ।
ਸਬਜ਼ੀ ਦਾ ਕਰ ਲੇਗਾ? ਜੇ ਤੂੰ ਰੇਹੜੀ ਤੈਨੂੰ ਮੁੱਕ ਲਿਆ ਦਈਏ, ਕਰ ਲੇਗਾ ਕੰਮ ਸਬਜ਼ੀ ਦਾ?
ਚੱਲ ਚੱਲ ਸਕਦਾ ਬਾਬਾ ਜੀ।
ਨਹੀਂ ਕਰ ਲੇਗਾ ਤਾਂ ਮੈਨੂੰ ਦੱਸ, ਆਪਾਂ ਤੈਨੂੰ ਸਬਜ਼ੀ ਦਾ ਕੰਮ ਕਰਵਾ ਸਕਦੇ ਹਾਂ।
ਹਾਂਜੀ, ਕਰ ਲਾਂਗੇ ਬਾਬਾ ਜੀ।
ਕਰ ਲੇਗਾ?
ਹਾਂਜੀ ਹਾਂਜੀ।
ਆ ਫੜ ਲੈ ਆਧਾਰ ਕਾਰਡ ਰੱਖ। ਇਹ ਕੀ ਲੈਣਾ? ਰੋਟੀ ਲੈਣਾ?
ਇਹ ਰੋਟੀ ਜੇ ਬਾਬਾ ਜੀ।
ਖੋਲ ਕਹੀਏ ਫਿਰ।
ਲਓ ਛਕੋ ਸੰਤ ਜੀ।
ਖਵਾ ਦੇਗਾ?
ਛਕੋਗੇ ਬਾਬਾ ਜੀ ਫੁਲਕਾ?
ਰੋਟੀ ਖਵਾ ਦੇਗਾ ਕਿ ਨਹੀਂ?
ਛਕੋ ਛਕੋ ਬਾਬਾ ਜੀ।
ਹੈਂ? ਕਦ ਨਾਲ ਲੈ- ਲਿਆ ਕਦ ਨਾਲ?
ਇਹ ਚਾਰ ਨਾਲ ਜੀ ਬਾਬਾ ਜੀ।
ਕਿ ਦਾਲ ਸਬਜ਼ੀ ਨਹੀਂ ਗੀ?
ਬਾਬਾ ਜੀ ਹੈ ਨਹੀਂ ਕੰਮ, ਤੁਹਾਨੂੰ ਪਤਾ ਫਿਰ ਹੁਣ ਸੈੱਟ ਨਹੀਂ ਆਉਣ ਡਿਆ, ਤੁਹਾਨੂੰ ਪਤਾ ਹੈ।
ਅੱਛਾ, ਕੰਮ ਨਹੀਂ ਹੈਗਾ ਤੇ ਕੰਮ ਨਹੀਂ ਮਿਲਿਆ ਤਾਂ ਚੱਲ ਖਵਾ ਦੇ ਯਾਰ।
ਹਾਂਜੀ ਹਾਂਜੀ,
ਧੰਨ ਗੁਰੂ ਰਾਮਦਾਸ ਜੀ। ਫਿਰ ਤੂੰ ਕੀ ਖਾਏਗਾ?
ਕੋਈ ਨਹੀਂ ਕੋਈ ਨਹੀਂ, ਛਕੋ ਬਾਬਾ ਜੀ, ਛਕੋ ਛਕੋ।
ਅਚਾਰ ਵੀ ਅਚਾਰ ਵੀ ਉਹਨਾਂ ਕੀ ਲਿਆਇਆ ਹੈ?
ਉਹ ਚਲੋ ਜਨਾ ਬੱਚੇ ਬੁੱਚੇ ਖਾਣ ਡੇ, ਫਿਰ ਉਹਨਾਂ ਵਿੱਚੋਂ ਲਿਆਂਦਾ ਥੋੜਾ ਬਹੁਤਾ।
ਅੱਛਾ, ਬੱਚਿਆਂ ਦਾ ਇਹ ਕੌਣ ਕਰਦਾ ਫਿਰ ਤਿਆਰ? ਤੇਰੀ ਨਾਲ ਦੀ ਤਾਂ ਨਹੀਂ ਗੀ?
ਇਹ ਮੈਂ ਸਵੇਰੇ ਸਵੇਰੇ ਆਟਾ ਗੁੰਨ ਦੇਣਾ ਦਾਦੀ ਨੂੰ।
ਅੱਛਾ, ਦਾਦੀ ਤੇਰੀ ਨੇ?
ਹਾਂਜੀ, ਦਾਦੀ ਨੂੰ। ਤੇ ਉਹ ਫਿਰ ਉਹ ਫਿਰ ਬਾਬਾ ਜੀ ਲਾ ਦਿੰਦੀ ਵਿਚਾਰੀ ਬੈਠੀ ਬੈਠੀ ਖੜੇ ਭਾਜੀ ਤੁਹਾਡੇ।
ਹੂੰ ਹੂੰ ਤੂੰ ਵੀ ਖਾ ਲਾ। ਹੂੰ ਨਹੀਂ ਤਾਂ ਤੈਨੂੰ ਕਦੀ ਕਿਸੇ ਨੇ ਰਾਹ 'ਚ ਕਦੀ ਇਸ ਤਰ੍ਹਾਂ ਰੋ- ਰੋਕਿਆ?
ਨਹੀਂ, ਏਦਾਂ ਨਹੀਂ ਜੇ ਭਾਜੀ ਕਦੀ ਸਬੱਬ ਬਣਿਆ।
ਕਿਸੇ ਨੇ ਖਾਧੀ ਹੋਵੇ ਤੇਰੀ ਰੋਟੀ ਇਸ ਤਰ੍ਹਾਂ?
ਨਹੀਂ ਨਹੀਂ ਭਾਜੀ, ਏਦਾਂ ਨਹੀਂ ਜੇ ਜੁਗਾੜ।
ਸੋਚੋ ਦੱਸ, ਤੂੰ ਕੀ ਸੋਚਦਾ ਪਿਆ ਕਿ ਇਹ ਇਹ ਬੰਦਾ ਕਿਹੋ ਜਿਹਾ
ਇਹ ਮਹਾਰਾਜ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ ਭੇਜਿਆ ਫਰਿਸ਼ਤਾ ਕੇ ਸਾਥ।
ਕਿ ਰੋਟੀ ਖਾ- ਖਾਈ ਜਾਂਦਾ ਤੇਰੀ?
ਹਾਂਜੀ ਹਾਂਜੀ, ਛਕੋ ਭਾਜੀ।
ਹੈਂ, ਨਹੀਂ ਬਸ ਧੰਨਵਾਦ ਯਾਰ। ਤੁਹਾਨੂੰ ਫੀਲ ਨਹੀਂ ਹੁੰਦਾ ਕਿ ਬੰਦਾ ਕਿਹੋ ਜਿਹਾ ਮੇਰੀ ਰੋਟੀ ਮੰਗ ਕੇ ਖਾਈ ਜਾਂਦੇ ਆ? ਹਾਂ, ਤੇ ਕਾਰ 'ਚ ਬਾਲਿਆ।
ਇਹ ਕਰਮਾਂ ਦਾ ਲੈਣਾ ਦੇਣਾ ਭਾਜੀ।
ਅੱਛਾ, ਇੱਕ ਏਦਾਂ ਤੂੰ ਨਾ ਹੁਣ ਜਾ ਘਰ,
ਹਾਂਜੀ।
ਜੇ ਤੂੰ ਕੰਮ ਕਰ ਸਕਦਾ, ਤੇਰੀ ਉਮਰ ਤੀਹ ਸਾਲ ਹੈ, ਅਸੀਂ ਚਾਹੁੰਦੇ ਹਾਂ ਕਿ ਤੂੰ ਕੰਮ ਕਰੇ।
ਹਾਂਜੀ। ਹਾਂਜੀ।
ਅੰਮ੍ਰਿਤਧਾਰੀ ਗੁਰਸਿੱਖ ਹੈ।
ਹਾਂਜੀ।
ਮੈਂ ਤੈਨੂੰ ਰੇਹੜੀ ਲੈ ਦੇਣਾ, ਦਸ ਬਾਰਾਂ ਹਜ਼ਾਰ ਦੀ ਰੇਹੜੀ ਆਣੀ ਆ, ਤੈਨੂੰ ਸਬਜ਼ੀ ਪਵਾ ਦਿੰਦੇ ਆ।
ਹਾਂਜੀ। ਹਾਂਜੀ। ਹਾਂਜੀ।
ਮੇਰਾ ਭਰਾ, ਲੇਬਰ ਦਾ ਕੰਮ ਛੱਡ ਕੇ ਆਪਣਾ ਕੰਮ ਕਰੋ, ਠੀਕ ਹੈ?
ਠੀਕ ਹੈ ਬਾਬਾ ਜੀ।
ਆਪਣਾ ਕੰਮ ਕਰ ਲੇਗਾ ਨਾ?
ਹਾਂਜੀ ਹਾਂਜੀ।
ਮੈਂ ਤੂੰ ਨਾ ਕੰਮ ਕਰ, ਤੂੰ ਕੱਲ ਮੇਰੇ ਕੋਲ ਆ ਜੀ, ਠੀਕ ਹੈ? ਤੂੰ ਨ- ਨਾਈਆਂ ਵਾਲਾ ਮੋੜ ਹੈ, ਪਤਾ ਤੈਨੂੰ ਖਜ਼ਾਨਾ ਗੇਟ,
ਠੀਕ ਹੈ ਜੀ। ਨਾਈਆਂ ਵਾਲਾ ਮੋੜ।
ਬੱਕਰ ਮੰਡੀ?
ਕੋਈ ਨਾ, ਰਕਸ਼ੇ ਰੁਕਸ਼ੇ ਤੇ ਆ ਜਾਊਂਗਾ ਤੁਹਾਡੇ ਨਾਲ।
ਖਰ ਪਹਿਲੇ ਇੱਥੋਂ ਆਈ ਬੱਸ ਸਟੈਂਡ ਤੋਂ ਖਜ਼ਾਨੇ ਵਾਲਾ ਗੇਟ, ਉੱਥੋਂ ਮੁੜ ਕੇ ਰਿਕਸ਼ਾ ਕਰ ਲਈ ਨਾਈਆਂ ਵਾਲਾ ਮੋੜ ਦਾ, ਠੀਕ ਆ?
ਹਾਂਜੀ। ਹਾਂਜੀ।
ਉੱਥੇ ਪਹੁੰਚ ਗਈ, ਉੱਥੇ ਮੈਂ ਤੈਨੂੰ ਨਾ ਰਿਕਸ਼ਾ ਦਵਾਨਾ ਤੇ ਤਿੰਨ ਪਹੀਆਂ ਵਾਲਾ ਜਿਹੜਾ ਹੁੰਦਾ ਰੇਹੜੀ, ਉਹਦੇ ਤੇ ਤੂੰ ਪਾਈ ਆਲੂ ਪਿਆਜ਼, ਫਿਰ ਤੂੰ ਵੇਚ।
ਹਾਂਜੀ। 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 ਠੀਕ।
ਇਹ ਜਿਹੜੀ ਤੈਨੂੰ ਦਿਹਾੜੀ ਨਹੀਂ ਨਾ ਮਿਲਣੀ, ਇਹ ਨਹੀਂ ਮਿਲਣੀ ਦਿਹਾੜੀ,
ਆ ਬੜੀ ਮੁਸ਼ਕਲ ਭਾਜੀ, ਇੱਕ ਦਿਹਾੜੀ ਵਾਲਾ ਬੰਦਾ ਰਾਤ
ਕਦੀ ਮਿਲ ਗਈ, ਕਦੀ ਨਹੀਂ ਮਿਲੀ, ਇਸ ਤਰ੍ਹਾਂ ਹੀ ਆ।
ਹਨੇਰਾ ਹੋ ਜਾਂਦਾ ਭਾਜੀ, ਨਿਆਣਾ ਕੋਈ, ਚਲੋ ਮੈਂ ਟਾਈਮ ਨਾਲ ਪਹੁੰਚ ਜਾ ਕਰਾਂ।
ਮੈਂ ਤੇ ਹੁਣ ਤੈਨੂੰ ਦੇਖਿਆ ਤੂੰ ਤੂੰ ਤੁਰਿਆ ਜਾ ਰਿਹਾ, ਹੱਥ 'ਚ ਤੇਰੀ ਰੋਟੀ ਸੀ, ਮੈਨੂੰ ਲੱਗਾ ਸੀ ਜਿਹੜੀ ਤੂੰ ਰੋਟੀ ਫੜੀ ਨਾ, ਇਹ ਜਿਹੜਾ ਤੂੰ ਲਿਫਾਫਾ ਫੜਿਆ, ਇਹਦੇ ਕਰਕੇ ਹੀ ਮੈਨੂੰ ਲੱਗਾ ਕਿ ਹਾਂ ਵੀ ਤੂੰ ਕੰਮ ਤੋਂ ਵਾਪਸ ਚੱਲਿਆ ਜਾਂ ਤੈਨੂੰ ਦਿਹਾੜੀ ਨਹੀਂ ਮਿਲੀ।
ਹਾਂਜੀ ਹਾਂਜੀ। ਹਾਂਜੀ ਹਾਂਜੀ। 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 ਹਾਂਜੀ ਹਾਂਜੀ।
ਇਹ ਰੋਜ਼ ਹੀ ਇਸ ਤਰ੍ਹਾਂ ਹੁੰਦਾ, ਦਿਹਾੜੀ ਨਹੀਂ ਮਿਲਦੀ ਜਾਂ ਕਦੀ ਕਦਾਈ ਹੁੰਦਾ?
ਨਹੀਂ, ਮਿਲ ਜਾਂਦੀ ਭਾਜੀ, ਇਸ ਤਰ੍ਹਾਂ ਵੀ ਕਿਸੇ ਵੇਲੇ ਦੋ ਜਿਸ ਤਰ੍ਹਾਂ ਕੰਮ ਮਿਲਦਾ ਹਰ ਦੋ ਦੋ ਤਿੰਨ ਤਿੰਨ ਦਿਨ ਲਗਾਤਾਰ ਨਹੀਂ ਮਿਲਦਾ, ਤੇ ਕਿਸੇ ਵੇਲੇ ਨਹੀਂ ਵੀ ਮਿਲਦਾ।
ਮਿਲਦਾ ਹੀ ਆ, ਤੇ ਜੇ ਨਹੀਂ ਨਹੀਂ ਵੀ ਮਿਲਦਾ। ਹੁਣ ਤਿੰਨ ਦਿਨ ਹੋ ਗਏ ਤੈਨੂੰ ਨਹੀਂ ਮਿਲੀ ਦਿਹਾੜੀ।
ਹਾਂ ਹਾਂਜੀ ਹਾਂਜੀ, ਮੀਂਹ ਮੂੰਹ ਪੈਣ ਡਿਆ ਨਾ, ਬਾਰਿਸ਼ ਹੋਣ ਡਈ ਭਾਈ, ਤੁਹਾਨੂੰ ਪਤਾ।
ਅੱਛਾ, ਤਿੰਨ ਦਿਨ ਹੋ ਗਏ ਤੈਨੂੰ ਦਿਹਾੜੀ ਨਹੀਂ ਮਿਲੀ,
ਹਾਂਜੀ, ਤੇ ਕੱਲ੍ਹ ਵੀ ਚੱਲੇ ਹਾਂ, ਕੱਲ੍ਹ ਵੀ ਮੁੜ ਕੇ ਮੀਂਹ ਕਰਕੇ ਕੰਮ ਫਿਰ ਸੈੱਟ ਨਹੀਂ ਹੋਇਆ।
ਮੀਂਹ ਦੇ ਕਰਕੇ ਕੰਮ ਨਹੀਂ ਮਿਲਿਆ। ਠੀਕ ਆ, ਤੂੰ ਕੰਮ ਕਰ ਅੱਜ, ਤੂੰ ਨਾ ਹੁਣ ਤੂੰ ਕ- ਚਲਾ ਜਾ ਘਰ, ਕੱਲ ਤੂੰ ਆ ਜੀ, ਸਿੱਧਾ ਉੱਥੇ ਆ ਜੀ, ਤੇ ਮੈਂ ਤੈਨੂੰ ਕੱਲ ਰੇਹੜੀ ਦਵਾ ਦੇਣਾ ਤੇ ਨਾਲ ਤੈਨੂੰ ਉਹ ਦਵਾ ਦਿੰਦੇ ਆ, ਠੀਕ ਹੈ?
ਹਾਂਜੀ। ਹਾਂਜੀ। ਠੀਕ ਜੀ। ਹਾਂਜੀ। ਠੀਕ ਜੀ।
ਆਪਾਂ ਹੁਣ ਇੱਕ ਕੰਮ ਕਰਨਾ, ਆਪਾਂ ਅਰਦਾਸ ਕਰੀਏ, ਠੀਕ ਹੈ?
ਹਾਂਜੀ, ਅੱਗੇ ਬੋਲੋ ਜੀ ਵਾਹਿਗੁਰੂ ਜੀ।
ਤੇ ਬੋਲਣਾ ਜੀ ਵਾਹਿਗੁਰੂ। ਸੱਚੇ ਪਾਤਸ਼ਾਹ ਜੀ, ਉਹ ਕਿਰਪਾ ਕਰਿਓ ਆਪਣੇ ਗੁਰਸਿੱਖ ਤੇ, ਆਪਣੇ ਗੁਰਸਿੱਖ ਨੂੰ ਤੁਸੀਂ ਕਿਰਤ ਬਖਸ਼ੋ, ਨਾਮਦਾਨ ਬਖਸ਼ਿਓ, ਚੜ੍ਹਦੀ ਕਲਾ ਬਖਸ਼ਿਓ।
ਵਾਹਿਗੁਰੂ ਕਿਰਪਾ ਕਰ ਸੱਚਾ ਪਾਤਸ਼ਾਹ ਮਾਲਕਾ ਹੈ ਅਕਾਲ ਪੁਰਖ ਹੈ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਸੋ ਗੁਰੂ ਰਾਮਦਾਸ ਪਾਤਸ਼ਾਹ ਜੀ, ਅਸੀਂ ਆਪ ਜੀ ਦੇ ਹਜ਼ੂਰ ਅਰਦਾਸ ਕਰਦੇ ਹਾਂ, ਆਪਣੇ ਪਿਆਰੇ ਦੀ ਬਾਂਹ ਫੜਿਓ।
ਵਾਹਿਗੁਰੂ ਵਾਹਿਗੁਰੂ।
ਅਸੀਂ ਆਪ ਜੀ ਨੂੰ ਹਾਜ਼ਰ ਨਾਜ਼ਰ ਜਾਣਦੇ ਹੋਏ ਇਸ ਗੁਰਸਿੱਖ ਦੀ ਮਦਦ ਕਰਨ ਜਾ ਰਹੇ ਹਾਂ।
ਧੰਨ ਗੁਰੂ ਰਾਮਦਾਸ।
ਆਪ ਜੀ ਇਸ ਦੇ ਕੰਮ ਦੇ ਵਿੱਚ ਵਾਧਾ ਪਾਇਓ। ਸੋ ਪਿਆਰਿਓ, ਅਸੀਂ ਅਰਦਾਸ ਕੀਤੀ ਹੈ ਗੁਰੂ ਰਾਮਦਾਸ ਪਾਤਸ਼ਾਹ ਜੀ ਨੂੰ।
ਵਾਹਿਗੁਰੂ ਕਿਰਪਾ ਕਰੋ ਵਾਹਿਗੁਰੂ।
ਤੁਹਾਡਾ ਗੁਰੂ ਬੇਅੰਤ ਹੈ, ਠੀਕ ਹੈ। ਅਸੀਂ ਕੱਲ ਨੂੰ ਤੁਹਾਨੂੰ ਰੇਹੜੀ ਲੈ ਕੇ ਦਿੰਨੇ ਆ ਉਸ ਗੁਰੂ ਦੀ ਦਿੱਤੀ ਹੋਈ ਮਾਇਆ ਦੇ ਵਿੱਚੋਂ, ਠੀਕ ਹੈ।
ਠੀਕ ਹੈ ਖਾਲਸਾ। ਹਾਂਜੀ ਖਾਲਸਾ। ਠੀਕ ਹੈ ਖਾਲਸਾ ਜੀ, ਠੀਕ ਜੀ।
ਤੁਹਾਡਾ ਤੁਸੀਂ ਮੈਨੂੰ ਜਾਣਦੇ ਹੋ ਮੈਂ ਕੌਣ? ਨਹੀਂ ਜਾਣਦੇ?
ਨਹੀਂ ਬਾਬਾ ਜੀ।
ਨਹੀਂ ਜਾਣਦੇ ਨਾ?
ਨਹੀਂ ਭਾਜੀ।
ਤੇ ਤੁਸੀਂ ਕਦੀ ਵੀ ਇਹ ਨਹੀਂ ਸੋਚਣਾ ਕਿ ਤੁਹਾਨੂੰ ਕਿਸੇ ਨੇ ਰੇਹੜੀ ਲੈ ਕੇ ਦਿੱਤੀ, ਤੁਹਾਨੂੰ ਦੇਣ ਵਾਲਾ ਗੁਰੂ ਰਾਮਦਾਸ ਪਾਤਸ਼ਾਹ, ਠੀਕ ਹੈ।
ਠੀਕ ਹੈ, ਠੀਕ ਹੈ ਜੀ। ਠੀਕ ਹੈ ਖਾਲਸਾ ਜੀ।
ਤੁਹਾਡਾ ਗੁਰੂ ਬੇਅੰਤ ਹੈ, ਜਿਹਦਾ ਤੁਸੀਂ ਸ਼੍ਰੀ ਸਾਹਿਬ ਪਾਇਆ ਹੋਇਆ, ਜਿਹਦਾ ਤੁਸੀਂ ਰੋਜ਼ ਨਾਮ ਜਪਦੇ ਹੋ, ਨਿਤਨੇਮ ਕਰਦੇ ਹੁੰਦੇ ਹੋ ਕਿ ਨਹੀਂ ਕਰਦੇ ਹੁੰਦੇ ਹੋ ਕਿ ਜਾਪ ਕਰਦੇ ਹੁੰਦੇ?
ਵਾਹਿਗੁਰੂ। ਵਾਹਿਗੁਰੂ। ਹਾਂਜੀ ਖਾਲਸਾ ਜੀ। ਹਾਂਜੀ। ਨਹੀਂ ਬਾਬਾ ਜੀ, ਨਿਤਨੇਮ ਹੀ ਪੜ੍ਹਿਆ ਥੋੜ੍ਹਾ ਜਿਹਾ, ਮੈਂ ਨਿਤਨੇਮ ਬਾਣੀ ਪੜ੍ਹ ਲਈ ਦੀ, ਕੁਝ ਕੰਠ ਵੀ ਹੈਗੀ ਥੋੜ੍ਹੀ ਜਿਹੀ, ਪੰਜਾਂ ਪੌੜੀਆਂ ਤੱਕ, ਛੇਆਂ ਪੌੜੀਆਂ ਤੱਕ।
ਪੜ੍ਹਦੀ ਹੋ ਜਦੋਂ ਤੁਸੀਂ ਕਰ। ਅੱਛਾ ਜੀ, ਚਲੋ ਬਹੁਤ ਸੋਹਣਾ।
ਹਾਂਜੀ।
ਜਦੋਂ ਤੁਸੀਂ ਅਰਦਾਸ ਗੁਰੂ ਰਾਮਦਾਸ ਪਾਤਸ਼ਾਹ ਨੂੰ ਕਰਦੇ ਹੋ, ਸਹਾਈ ਹੁੰਦੇ ਆ। ਅੱਜ ਦੇਖੋ, ਤੁਸੀਂ ਮੈਨੂੰ ਨਹੀਂ ਜਾਣਦੇ, ਮੈਂ ਤੁਹਾਨੂੰ ਨਹੀਂ ਜਾਣਦਾ।
ਹਾਂਜੀ। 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 ਹਾਂਜੀ।
ਤਿੰਨ ਦਿਨ ਤੋਂ ਤੁਸੀਂ ਦਿਹਾੜੀ ਨਹੀਂ ਲਾਈ, ਤੁਸੀਂ ਵਾਪਸ ਜਾ ਰਹੇ ਸੀ, ਗੁਰੂ ਰਾਮਦਾਸ ਪਾਤਸ਼ਾਹ ਨੇ ਮੈਨੂੰ ਭੇਜਿਆ।
ਹਾਂਜੀ। ਹਾਂਜੀ। ਹਾਂਜੀ।
ਮੈਂ ਆਪਣੀ ਗੱਡੀ ਧੁਆਣ ਚੱਲਿਆ ਸੀ ਇੱਧਰ, ਤੁਹਾਡੇ ਹੱਥ ਦੀ ਵਿੱਚ ਫੜੀ ਹੋਈ ਰੋਟੀ ਇਹ ਮੈਨੂੰ ਪ੍ਰਤੱਖ ਦੱਸ ਰਹੀ ਸੀ ਕਿ ਗੁਰਸਿੱਖ ਪਿਆਰਾ ਦੋ ਵਜੇ ਵਾਪਸ ਜਾ ਰਿਹਾ, ਕਿਉਂਕਿ ਦੋ ਵਜੇ ਕੋਈ ਕੰਮ ਵਾਲਾ ਵਾਪਸ ਨਹੀਂ ਜਾਂਦਾ।
ਹਾਂਜੀ। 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 ਹਾਂਜੀ।
ਇਹ ਦਿਹਾੜੀ ਜਿਹਨੂੰ ਨਾ ਮਿਲੀ ਹੋਏ ਉਹੀ ਦੋ ਢਾਈ ਵਜੇ ਨਾ ਵਾਪਸ ਘਰ ਨੂੰ ਜਾਂਦਾ ਹੁੰਦਾ।
ਹਾਂਜੀ। ਹਾਂਜੀ।
ਮੈਨੂੰ ਇੰਝ ਹੀ ਲੱਗਾ ਸੀ ਕਿ ਮੈਂ ਕਿਹਾ ਵੀਰ ਦੇ ਹੱਥ 'ਚ ਰੋਟੀ ਹੈ ਤੇ ਦੋ ਤੋਂ ਢਾਈ ਵੱਜਦੇ ਪਏ ਆ ਤੇ ਲੱਗਦਾ ਨੂੰ ਕੰਮ ਨਹੀਂ ਮਿਲਿਆ।
ਹਾਂਜੀ। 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 ਹਾਂਜੀ।
ਤੇ ਵੀਰੇ ਤੂੰ ਕੱਲ੍ਹ ਆ ਜੀ, ਕੱਲ੍ਹ ਆਪਾਂ ਤੈਨੂੰ ਰੇਹੜੀ ਲੈ ਕੇ ਦਿੰਦੇ ਆ, ਤੇਰਾ ਕੰਮ ਸਵੱਲਾ ਹੋ ਜੂ, ਠੀਕ ਹੈ।
ਠੀਕ ਹੈ ਖਾਲਸਾ ਜੀ। ਠੀਕ ਹੈ ਖਾਲਸਾ ਜੀ।
ਚਲੋ ਠੀਕ ਹੈ ਵੀਰੇ, ਹੁਣ ਤੂੰ ਚਲਾ ਜਾ ਤੇ ਮੇਰਾ ਫੋਨ ਨੰਬਰ ਮੈਂ ਤੈਨੂੰ ਦੇ ਦੇਣਾ ਤੇ ਤੂੰ ਮੈਨੂੰ ਫੋਨ ਕਰ ਦੇ, ਠੀਕ ਹੈ।
ਹਾਂਜੀ। ਹਾਂਜੀ।
ਕੱਲ੍ਹ ਤੂੰ ਆ ਜਾਈਂ ਗਿਆਰਾਂ ਕੁ ਵਜੇ ਨਾਲ, ਠੀਕ ਹੈ।
ਠੀਕ, ਠੀਕ, ਠੀਕ ਜੀ ਖਾਲਸਾ ਜੀ।
ਚਲੋ ਠੀਕ ਹੈ ਪਿਆਰਿਓ, ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਠੀਕ ਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਤੁਸੀਂ ਨਾ ਚੱਲ ਜਿਓ, ਹੈਂ।
ਹਾਂਜੀ, ਠੀਕ ਹੈ ਜੀ ਵੀਰ ਜੀ।
ਚਲੋ ਠੀਕ ਹੈ ਪਿਆਰੇ। ਸੋ ਗੁਰਸਿੱਖ ਪਿਆਰਾ ਸੀ ਸੰਗਤ ਜੀ, ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਹੁਕਮਾਂ ਦੇ ਵਿੱਚ ਵੀਰ ਨੂੰ ਕਹਿਤਾ ਕਿ ਭਾਈ ਤੂੰ ਕੱਲ੍ਹ ਆ ਜੀ। ਹੱਥ 'ਚ ਫੜੀ ਹੋਈ ਰੋਟੀ ਤੋਂ ਸਾਫ਼ ਪਤਾ ਲੱਗਦਾ ਸੀ ਕਿ ਦੋ ਢਾਈ ਵਜੇ ਦਾ ਸਮਾਂ ਤੇ ਵੀਰ ਦੇ ਕੋਲ ਦਿਹਾੜੀ ਨਹੀਂ ਲੱਗੀ। ਸੋ ਤੀਹ ਸਾਲ ਦਾ ਗੁਰਸਿੱਖ ਅੰਮ੍ਰਿਤਧਾਰੀ ਹੈ ਤੇ ਕਹਿੰਦਾ ਤਿੰਨ ਦਿਨ ਤੋਂ ਦਿਹਾੜੀ ਨਹੀਂ ਲੱਗੀ ਸਿੰਘ ਸਾਹਿਬ, ਤੇ ਘਰ ਦੀ ਜਿਹੜੀ ਉਹ ਪੂਰੀ ਹੋ ਗਈ ਹੈ ਪੰਦਰਾਂ ਤਰੀਕ, ਇਹੀ ਪੰਦਰਾਂ ਜਨਵਰੀ ਨੂੰ ਘਰ ਦੀ ਪੂਰੀ ਹੋ ਗਈ ਤੇ ਹੁਣ ਆਟੋ ਕਰਕੇ ਤੇ ਵਾਪਸ ਆਪਣੇ ਪਿੰਡ ਨੂੰ ਜਾਊਗਾ। ਸੋ ਵੀਰ ਨੂੰ ਕੱਲ੍ਹ ਕਿਹਾ ਕਿ ਕੱਲ੍ਹ ਵੀਰੇ ਤੂੰ ਆ ਜਾਈਂ, ਅਸੀਂ ਅੱਜ ਜਿਹੜੀ ਤਿਆਰ ਕਰਵਾ ਦਾਂਗੇ, ਉੱਤੇ ਤੈਨੂੰ ਸਬਜ਼ੀ ਪਾ ਕੇ ਦਿੰਦੇ ਹਾਂ, ਜਿਹਦੇ ਨਾਲ ਤੇਰਾ ਜਿਹੜਾ ਕੰਮ ਹੈ ਸੌਖਾ ਹੋ ਜਾਊ। ਸੋ ਤੀਹ ਤੀਹ ਸਾਲਾਂ ਦੇ ਗੁਰਸਿੱਖ ਇਸ ਤਰ੍ਹਾਂ ਵਿਹਲੇ ਘੁੰਮ ਘੁੰਮਦੇ ਪਏ ਨੇ, ਜਿਨ੍ਹਾਂ ਕੋਲ ਕੰਮਕਾਰ ਨਹੀਂ ਹੈਗਾ, ਦਿਹਾੜੀਆਂ ਲਾਉਂਦੇ ਨੇ। ਅਸੀਂ ਕਿੱਥੇ ਖੜ੍ਹੇ ਹਾਂ? ਬਜ਼ੁਰਗ ਸਾਡੇ ਉਹ ਰਿਕਸ਼ੇ ਲੈ ਲੈ ਕੇ ਘੁੰਮਦੇ ਪਏ ਨੇ। ਆਹ ਤੀਹ ਸਾਲ ਦਾ ਇੱਕਦਮ ਜਵਾਨ ਮੁੰਡਾ ਜਿਹਦੇ ਕੋਲ ਕੰਮ ਹੀ ਨਹੀਂ ਹੈਗਾ, ਦਿਹਾੜੀ ਕਰਨ ਨੂੰ ਮਜਬੂਰ ਹੈ। ਸੋ ਪਿਆਰਿਓ, ਸੋਚਣਾ ਪੈਣਾ ਆਪਣਿਆਂ ਦੇ ਲਈ ਆ, ਅਸੀਂ ਹੋਰਾਂ ਨੂੰ ਕੰਮ ਦਿੰਦੇ ਹਾਂ। ਇਹ ਉਹ ਗੁਰਸਿੱਖ ਹੈ ਜਿਹੜੇ ਅੰਮ੍ਰਿਤਧਾਰੀ ਗੁਰੂ ਨਾਲ ਜੁੜੇ ਹੋਏ ਆ, ਨਿਤਨੇਮ ਕਰਨ ਵਾਲੀ ਗੁਰਸਿੱਖ ਹੈ, ਰੱਬ ਨੂੰ ਮੰਨਣ ਵਾਲੀ ਗੁਰਸਿੱਖ ਹੈ ਤੇ ਅੱਜ ਦਿਹਾੜ ਤਿੰਨ ਦਿਨ ਤੋਂ ਦਿਹਾੜੀ ਨਹੀਂ ਮਿਲੀ। ਸਾਨੂੰ ਜ਼ਰੂਰ ਇਹਨਾਂ ਬਾਰੇ ਸੋਚਣਾ ਚਾਹੀਦਾ। ਗੁਰੂ ਦੇ ਪਿਆਰਿਓ, ਗੁਰੂ ਨੂੰ ਖੁਸ਼ ਕਰਨਾ ਹੈ, ਗੁਰੂ ਰਾਮਦਾਸ ਨੂੰ ਖੁਸ਼ ਕਰਨਾ ਹੈ ਤੇ ਆਪਾਂ ਅਜਿਹੇ ਗੁਰਸਿੱਖਾਂ ਦੀ ਬਾਂਹ ਫੜੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੱਦਾਂ ਹੈ? ਠੀਕ ਹੈ? ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੇ ਹਾਂਜੀ, ਠੀਕ ਬਾਬਾ।
ਹੋਰ ਪਿਆਰੋ ਕਿੱਦਾਂ, ਠੀਕ ਆ?
ਹਾਂਜੀ ਬਾਬਾ।
ਲੈ ਜੀ ਆ ਤੇਰੀ ਹੈ ਰੇਹੜੀ ਤਿਆਰ, ਦੇਖ ਲਾ।
ਠੀਕ ਹੈ ਬਾਬਾ।
ਠੀਕ ਹੈ, ਦੇਖ ਫੜ ਕੇ ਵੇਖ ਕਿ ਚਲਾ ਕੇ ਵੇਖ, ਲੈ ਜਾਣ।
ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ।
ਪਹਿਲੇ ਘੁਮਾ ਗਿਆ ਜਾ ਨੂੰ, ਆਂਦੀ ਚਲਾਣੀ ਕਿ ਨਹੀਂ? ਲੈ ਗਿਆ, ਘੁਮਾ ਗਿਆ ਮੇਰਾ ਭਰਾ।
ਧੰਨ ਗੁਰੂ
ਗੁਰੂ ਸਾਹਿਬ ਨੇ ਦਿੱਤੀ ਆ, ਘੁਮਾ ਲਿਆ ਨੂੰ ਪਹਿਲੇ। ਕੋਈ ਕਮੀ ਪੇਸ਼ੀ ਫਿਰ ਦੱਸ ਦੀ। ਸੋ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਹੁਕਮਾਂ ਦੇ ਵਿੱਚ ਵੀਰ ਨੂੰ ਅੱਜ ਨਾ ਰੇਹੜੀ ਲੈਤੀ ਆ ਤੇ ਹੁਣ ਸਬਜ਼ੀ ਵਾਸਤੇ ਜਿਹੜੀ ਮਾਇਆ ਵਾ ਉਹ ਵੀਰ ਨੂੰ ਦੇ ਦਿੰਦੇ ਆ। ਤੇ ਕੱਲ੍ਹ ਵੀਰ ਮਿਲਿਆ ਸੀ। ਠੀਕ ਹੈ, ਹੈਂ ਇੱਧਰ ਲੈ ਆ। ਕਿੱਦਾਂ
ਧੰਨ ਗੁਰੂ ਰਾਮਦਾਸ ਦੀ ਕਿਰਪਾ ਹੋਈ ਸੱਚੇ ਪਾਤਸ਼ਾਹ, ਕਿਰਪਾ ਹੋਈ ਬਾਬਾ ਜੀ ਗੁਰੂ ਰਾਮਦਾਸ।
ਹੈਂ, ਵਧੀਆ ਵਾ। ਇਹਦੇ ਨਾਲ ਟਾਇਰ ਵੀ ਲੋਹੇ ਦੇ ਪਾਏ ਆ, ਟਾਇਰ ਆ ਜਿਹੜੇ ਟਾਇਰ ਆ ਨਾ ਲੋਹੇ ਦੇ ਪਾਤੇ, ਮਜ਼ਬੂਤ ਪਾਤੇ ਆ। ਤੂੰ ਤੂੰ ਇਹਦੇ ਤੇ ਢੋਆ ਢੁਆਈ ਦਾ ਕੰਮ ਵੀ ਕਰ ਸਕਦਾ, ਜਿਵੇਂ ਆਪਣਾ ਸ਼ੋਪ ਤੋਂ ਕਿਸੇ ਦੀ ਫਰਿੱਜ ਛੱਡ ਕੇ ਆਣੀ ਆ, ਟੀਵੀ ਛੱਡ ਕੇ ਆਣਾ, ਸੌ ਡੇਢ ਸੌ ਦੋ ਸੌ ਇੱਕ ਫੇਰੇ ਦਾ ਮਿਲਦਾ, ਉਹ ਵੀ ਤੂੰ ਕੰਮ ਇਹ ਤੋਂ ਕਰ ਸਕਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਹੈ।
ਠੀਕ ਜੀ ਬਾਬਾ ਜੀ।
ਦੂਜਾ ਜਿਵੇਂ ਪਿੰਡਾਂ ਦੇ ਵਿੱਚ ਜਦੋਂ ਕਣਕ ਆਉਂਦੀ ਹੈ, ਕਣਕ ਦੀਆਂ ਬੋਰੀਆਂ ਵੀ ਕਈ ਲੋਕ ਛੱਡਣ ਜਾਂਦੇ ਆ, ਉੱਥੇ ਵੀ ਤੂੰ ਆਪਣੇ ਪਿੰਡ 'ਚ ਵਿੱਚ ਆਹ ਕੰਮ ਕਰ ਸਕਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੀਜਾ ਮੈਂ ਤੈਨੂੰ ਸਬਜ਼ੀ ਵਾਸਤੇ ਮਾਇਆ ਦਿੰਦਾ, ਤੂੰ ਆਲੂ ਪਿਆਜ਼ ਵੇਚੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਹੈ, ਤੇਰਾ ਵਧੀਆ ਮਤਲਬ ਕਾਰੋਬਾਰ ਚੱਲ ਪਊਗਾ।
ਠੀਕ ਜੀ ਬਾਬਾ ਜੀ।
ਆਪਾਂ ਕੱਲ੍ਹ ਅਰਦਾਸ ਕੀਤੀ ਸੀ ਨਾ ਮਹਾਰਾਜ ਨੂੰ, ਗੁਰੂ ਰਾਮਦਾਸ ਪਾਤਸ਼ਾਹ ਨੂੰ ਕਿਹਾ ਸੀ ਨਾ, ਤੇ ਗੁਰੂ ਰਾਮਦਾਸ ਪਾਤਸ਼ਾਹ ਨੇ ਰੇਹੜੀ ਲਿਆਤੀ ਆ।
ਹਾਂਜੀ ਹਾਂਜੀ। ਵਾਹਿਗੁਰੂ ਸੱਚੇ ਪਾਤਸ਼ਾਹ। ਹਾਂਜੀ ਹਾਂਜੀ ਹਾਂਜੀ। ਠੀਕ ਜੀ ਬਾਬਾ ਜੀ।
ਠੀਕ ਹੈ, ਮੇਰਾ ਭਰਾ ਨੂੰ ਵੇਚੀ ਨਾ, ਕਿਉਂਕਿ ਇਹ ਜਿਹੜੀ ਮਾਇਆ ਸਿੱਖਾਂ ਦੀ ਮਾਇਆ, ਸਿੱਖਾਂ ਦਾ ਦਸਵੰਧ ਜਿਹੜਾ ਅਸੀਂ ਤੈਨੂੰ ਦਿੱਤਾ ਹੈਗਾ।
ਨਹੀਂ ਨਹੀਂ ਗੁਰੂ ਜੀ। ਹਾਂਜੀ ਹਾਂਜੀ, ਸਹੀ। ਹਾਂਜੀ ਹਾਂਜੀ।
ਮੇਰਾ ਭਰਾ ਤੋਂ ਰੁਜ਼ਗਾਰ ਕਰੀ, ਇੱਕ ਮਿਸਾਲ ਬਣੀ ਕਿ ਭਾਈ ਹਾਂ ਆਪਣੇ ਬਾਲ ਬੱਚੇ ਪਾਲੀ।
ਆਪਣੇ ਬਾਲ ਬੱਚੇ ਲਈ ਮਿਹਨਤ ਮਜ਼ਦੂਰੀ ਕਰਨੀ ਹੈ। ਹਾਂਜੀ
ਹੁਣ ਤਿੰਨ ਦਿਨ ਤੋਂ ਤੈਨੂੰ ਦਿਹਾੜੀ ਨਹੀਂ ਮਿਲੀ ਹੈ ਨਾ, ਤੇ ਇਹਨੂੰ ਵੇਚੀ ਨਾ ਮੇਰਾ ਭਰਾ।
ਹਾਂਜੀ ਹਾਂਜੀ। ਨਹੀਂ ਬਾਬਾ ਜੀ, ਇਹ ਬੜਾ ਵੱਡਾ ਸਾਥ ਤੁਹਾਡਾ ਰਿੱਝ ਕੇ ਆ ਕੇ ਤੁਸੀਂ ਲੈ ਕੇ ਦੇਣ ਦੇ।
ਨਹੀਂ, ਮੈਂ ਨਹੀਂ ਲੈ ਕੇ ਦੇ ਰਿਹਾ, ਇਹ ਗੁਰੂ ਰਾਮਦਾਸ ਪਾਤਸ਼ਾਹ ਲੈ ਕੇ ਦੇ ਰਹੇ ਆ।
ਹਾਂਜੀ
ਠੀਕ ਹੈ, ਮਹਾਰਾਜ ਦੇ ਰਹੇ ਆ, ਅਸੀਂ ਕੌਣ ਹੋਣੇ ਕਿਸੇ ਨੂੰ ਦੇਣ ਦੇਣ ਵਾਲੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਬਾਕੀ ਖੁਸ਼ ਆ ਤੂੰ?
ਹਾਂਜੀ ਹਾਂਜੀ। ਠੀਕ ਜੀ ਬਾਬਾ ਜੀ, ਬੜੀ ਮਾਰਾ ਪੂਰੀ ਮਨ ਪੂਰੀ ਪੂਰੀ ਕਿਰਪਾ ਵੇਲੋ ਵਿਸ਼ਵਾਸ ਤੇ ਉਹਨੇ ਕਿਰਪਾ ਕਾਰਜ ਸਵਾਰੇ ਸੱਚੇ ਪਾਤਸ਼ਾਹ।
ਗੁਰੂ ਰਾਮਦਾਸ ਪਾਤਸ਼ਾਹ ਤੇ ਵਿਸ਼ਵਾਸ ਹੈਗਾ? ਹੈਂ, ਨਹੀਂ ਹੈਗਾ ਤੇ ਵਿਸ਼ਵਾਸ ਗੁਰੂ ਰਾਮਦਾਸ ਪਾਤਸ਼ਾਹ ਤੇ ਹੁਣ?
ਪੂਰਾ ਪੂਰਾ ਬਣ ਗਿਆ ਬਾਬਾ ਜੀ।
ਹੈਂ, ਚਲਾ ਮਾਇਆ ਦੇ ਦੀ ਉਹਨਾਂ ਨੂੰ, ਆ ਜਾ ਆ ਜਾ, ਉਹਨਾਂ ਨੂੰ ਮਾਇਆ ਦੇ ਦੀ, ਆ ਜਾ।
ਚਲੋ ਠੀਕ।
ਆ ਮਾਇਆ ਵਾ ਤੁਹਾਡੇ ਉਹਦੀ ਰਿਕਸ਼ੇ ਦੀ ਮਾਇਆ, ਤੇ ਭਾਈ ਸਾਹਿਬ ਨੂੰ ਦੇ ਦਿਓ ਆਪਣੇ ਹੱਥੀਂ, ਕਿਉਂਕਿ ਦੇਣ ਵਾਲੇ ਗੁਰੂ ਰਾਮਦਾਸ ਪਾਤਸ਼ਾਹ।
ਹਾਂਜੀ ਹਾਂਜੀ। ਵਾਹਿਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਹਾਰਾਜ।
ਇਹ ਭਾਈ ਤੁਹਾਡੀ ਮਾਇਆ ਗਈ, ਠੀਕ ਹੈ ਜੀ, ਕਿਰਪਾ ਕਰਤੀ ਹੈ।
ਮਹਾਰਾਜ।
ਤੇ ਵੀਰੇ ਬਸ ਇੱਕੋ ਬੇਨਤੀ ਹੈ ਕਿ ਆਪਾਂ ਇਹਨੂੰ ਵੇਚਣਾ ਨਹੀਂ, ਆਪਾਂ ਕਿਰਤ ਕਰਨੀ ਹੈ, ਰੁਜ਼ਗਾਰ ਕਰਨਾ।
ਹਾਂਜੀ। ਠੀਕ ਹੈ ਖਾਲਸਾ ਜੀ। ਹਾਂਜੀ।
ਰੇਹੜੀ ਤੈਨੂੰ ਦਵਾਤੀ ਹੈ, ਠੀਕ ਹੈ, ਤੇ ਆਪਾਂ ਤੈਨੂੰ ਹੁਣ ਸਬਜ਼ੀ ਵਾਸਤੇ ਥੋੜ੍ਹੀ ਮਾਇਆ ਦੇਵਾਂਗੇ, ਉਹ ਮਾਇਆ ਦੀ ਤੂੰ ਸਬਜ਼ੀ ਲਈ।
ਠੀਕ ਹੈ ਜੀ।
ਠੀਕ ਹੈ ਬਾਈ, ਇਹ ਮਾਇਆ ਵਾ, ਇਹ ਤੂੰ ਇੱਕ ਸਬਜ਼ੀ ਲੈਣੀ ਹੈ, ਠੀਕ ਹੈ?
ਹਾਂਜੀ ਹਾਂਜੀ।
ਤੂੰ ਇੱਕ ਸਬਜ਼ੀ ਲੈ ਕੇ ਮੇਰਾ ਭਰਾ ਆਪਣਾ ਰੁਜ਼ਗਾਰ ਕਰਨਾ।
ਹਾਂਜੀ।
ਤੇ ਇੱਕ ਮਤਲਬ ਕਹਿ ਲੈ ਕਿ ਮਿਸਾਲ ਬਣੀ ਰੁਜ਼ਗਾਰ ਕਰਨ ਦੀ, ਕਿਉਂਕਿ ਤਿੰਨ ਦਿਨ ਤੋਂ ਤੈਨੂੰ ਕੰਮ ਨਹੀਂ ਸੀ ਮਿਲਿਆ, ਪਰ ਹੁਣ ਤੇਰਾ ਕੰਮ ਚੱਲਣਾ ਚਾਹੀਦਾ ਬਾਈ।
ਹਾਂਜੀ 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 ਹਾਂਜੀ।
ਆਲੂ ਲੈ ਸਕਦਾ, ਗੰਢੇ ਲੈ
ਕਿਉਂਕਿ ਅੱਜ ਕੱਲ੍ਹ ਆਲੂ ਆਲੂ ਬਹੁਤ ਸਸਤੇ ਹੈਗੇ ਆ।
ਆਹੋ, ਤਿੰਨ ਆਲੂਆਂ ਦੀ।
ਤੇ ਲੈ ਕੇ।
ਹਾਂਜੀ।
ਹਾਂ।
ਠੀਕ ਆ, ਤੂੰ ਏਦਾਂ ਨਹੀਂ ਕਰਨਾ ਵੀ ਮੈਂ ਦਸ ਰੁਪਏ ਕਿਲੋ ਵੇਚਦੇ ਆ।
ਹਾਂ।
ਆਪਾਂ ਸੱਤ ਲਿੱਤੇ ਨਾ, ਅੱਠ ਰੁਪਏ ਵੇਚਦੇ ਆ।
ਹਾਂ, ਕੱਢਣੀ ਆ।
ਕਿਲੋ ਕਮਾਣਾ।
ਹਾਂ।
ਉਹ 'ਚ ਤੈਨੂੰ ਫਾਇਦਾ ਵਾ, ਜਿੰਨੀ ਜਲਦੀ ਸਸਤੀ ਸਬਜ਼ੀ ਵੇਚੇਗਾ ਤੇ ਕੋਈ ਗਾਹਕ ਬੜਾ ਆਏਗਾ।
ਸਸਤੀ ਵੇਚੀ, ਸਸਤੀ ਵੇਚੀ।
ਤੇਰੇ ਘਰ ਗੁਰੂ ਰਾਮਦਾਸ ਸਾਹਿਬ ਚੱਲ ਕੇ ਆਏਗਾ।
ਹਾਂ, ਸਸਤੀ ਵੇਚੀ, ਇੱਕ ਰੁਪਿਆ ਮਾਰਜਨ, ਇੱਕ ਦੋ ਰੁਪਏ ਮਾਰਜਨ ਰੱਖ ਆਪਣੇ ਪੰਜਾਬੀਆਂ ਵਾਸਤੇ।
ਸਸਤੀ। ਖਲੇਰਾ ਨਹੀਂ ਪਾਣਾ ਬਹੁਤਾ।
ਹਾਂ। ਇੱਕ ਦੋ ਰੁਪਈਏ।
ਜਿੱਦਾਂ ਆਪਾਂ ਸੱਤ ਲਿੱਤੀ, ਅੱਠ ਵੇਚਣੀ ਹੈ।
ਹਾਂ, ਸ਼ਾਮ ਤੱਕ ਖਾਲੀ। ਆਪਾਂ ਸ਼ੁਕਰਾਨਾ ਕਰਨਾ ਗੁਰੂ ਰਾਮਦਾਸ ਪਾਤਸ਼ਾਹ ਦਾ ਤੇ ਆਪਾਂ ਬੋਲਣਾ ਸਵਾਸ ਸਵਾਸ ਗੁਰੂ ਰਾਮਦਾਸ, ਠੀਕ ਹੈ?
ਸਵਾਸ
ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ। ਤੇ ਵੀਰੇ, ਇਹ ਜੋ ਤੂੰ ਲਫ਼ਜ਼ ਬੋਲਦਾ ਨਾ, ਜਦੋਂ ਤੇਰੇ ਕੋਲ ਕੰਮ ਨਾ ਚੱਲੇ, ਨਹੀਂ ਗਾਹਕ ਪੈਂਦਾ, ਤੇ ਮੇਰਾ ਭਰਾ ਮਨ ਦੇ ਵਿੱਚ ਉਚਾਰਦਾ ਰਹੀਂ, ਗੁਰੂ ਰਾਮਦਾਸ ਪਾਤਸ਼ਾਹ ਜੀ ਸਹਾਈ ਹੋਣਗੇ, ਠੀਕ ਹੈ?
ਹਾਂਜੀ।
ਤੇ ਹੁਣ ਤੂੰ ਮੇਰਾ ਭਰਾ ਰੇਹੜੀ ਲੈ ਜਾ। ਮਤਲਬ ਕੋਈ ਵੀ ਚੀਜ਼, ਮੰਨ ਲਾ ਤੂੰ ਆਲੂ ਲਏ ਆ, ਹਨਾ, ਇੱਕ ਰੁਪਿਆ ਦੋ ਰੁਪਏ ਮਾਰਜਨ ਰੱਖ ਕੇ ਸ਼ਾਮ ਤੱਕ ਮਹਾਰਾਜ ਦੇ ਨਾਮ ਤੇ ਉੱਤੇ ਤੂੰ ਉਹਨੂੰ ਵੇਚ ਦੇ।
ਕਮਾ ਲੇਗਾ।
ਇਹਦੇ ਨਾਲ ਤੇਰੇ ਗਾਹਕ ਬਣਨਗੇ, ਤੇਰੇ ਨਾਲ ਪਿਆਰ ਵਾਧੂਗਾ, ਗਾਹਕਾਂ ਨੇ ਤੇਰੇ ਕੋਲ ਹੀ ਸਮਾਨ ਲੈਣਾ, ਇਹ ਬੰਦਾ ਸਬਜ਼ੀ ਸਸਤੀ ਵੇਚਦਾ।
ਹਾਂਜੀ ਹਾਂਜੀ।
ਠੀਕ ਹੈ?
ਠੀਕ।
ਇੱਕ ਦੋ ਰੁਪਏ ਮਾਰਜਨ ਰੱਖ। ਇਹੀ ਜਿਹੜਾ ਹੈਗਾ ਨਾ, ਜਿਹੜਾ ਟ੍ਰਿਕ ਆ, ਬਾਹਰੋਂ ਆ ਕੇ ਲੋਕ ਸਾਡੇ ਨਾਲ ਕਰਦੇ ਪਏ ਆ।
ਕਰਦੇ ਪਏ ਭਈਏ ਲੋਕ ਏਦਾਂ ਹੀ ਤਰੱਕੀ ਕਰ ਗਏ।
ਇਦਾਂ ਹੀ ਕਰਦੇ ਪਏ ਆ। ਆਪਾਂ ਹੁਣ ਉਹੀ ਜਿਹੜੀ ਸਕੀਮ ਹੈ, ਇਹਨਾਂ ਤੇ ਚੱਲਣੀ ਹੈ।
ਹਾਂਜੀ, ਹਾਂਜੀ।
ਅਸੀਂ ਸਸਤਾ ਵੇਚਣਾ ਹੈ, ਵਧੀਆ ਵੇਚਣਾ ਹੈ ਤੇ ਸ਼ਾਮ ਤੱਕ ਖਾਲੀ ਹੋ ਕੇ ਆਪਣਾ ਖਤਮ ਕਰ ਦੇਣਾ।
ਜਿਹੜਾ ਕੰਮ
ਹਾਂ, ਦਾਣਾ ਪਾਣੀ ਤਾਂ ਮਹਾਰਾਜ ਨੇ ਤੈਨੂੰ ਦੇਣਾ। ਬਸ ਆਪਾਂ ਉਹ ਸੋਚ ਕੇ ਚੱਲਣਾ ਕਿ ਆਪਣੇ ਪੰਜਾਬੀਆਂ ਨੂੰ ਰੋਜ਼ਗਾਰ ਮਿਲੇ। ਧੰਨਵਾਦ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ। ਨਹੀਂ ਨਹੀਂ, ਗੁਰੂ ਰਾਮਦਾਸ ਪਾਤਸ਼ਾਹ ਦਾ।
ਕੋਈ ਬਾਅਦ ਵਿੱਚ
ਬਾਬਾ ਜੀ, ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੱਲ ਮੇਰਾ ਭਰਾ ਲੈ ਜਾਣ, ਠੀਕ ਹੈ? ਖੁਸ਼ ਹੈ ਨਾ? ਖੁਸ਼ ਹੈ ਨਾ? ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ। ਸੋ ਵੀਰ ਨੂੰ ਰੇਹੜੀ ਲੈਤੀ ਹੈ ਤੇ ਵੀਰ ਬੜਾ ਖੁਸ਼ ਹੈ ਤੇ ਹੁਣ ਚੱਲਿਆ ਵੀਰ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਚੰਗਾ ਵੀਰੇ, ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਵਾਹਿਗੁਰੂ।